Sarbjit sangrurvi ਦੀ ਕਵਿਤਾ ਮੰਨਿਆ ਮੈਂ ਉਲਝਾਈ ਸੀ, ਉਸ ਸੁਲਝਾਈ ਤਾਣੀ ਨਾ, ਉਸ ਸੁਲਝਾਈ ਤਾਣੀ ਨਾ। ਮੈਂ ਤਾਂ ਕਰਨਾ ਚਾਹੁੰਦਾ ਸੀ, ਪਰ ਉਸ ਕਰੀ ਖਤਮ ਕਹਾਣੀ ਨਾ, ਪਰ ਉਸ ਕਰੀ ਖਤਮ ਕਹਾਣੀ ਨਾ। ਦੇਖਿਆ ਜਦੋਂ ਵੀ ਮੈਂ ਉਸਨੂੰ, ਮੱਥੇ ਵੱਟ ਹਜ਼ਾਰਾਂ ਪਾਈ ਰੱਖਦੀ ਸੀ, ਮੱਥੇ ਵੱਟ ਹਜ਼ਾਰਾਂ ਪਾਈ ਰੱਖਦੀ ਸੀ। ਕਰਨਾ ਸੀ ਚਾਹੁੰਦਾ ਖਤਮ ਮੈਂ, ਕਰਨਾ ਸੀ ਚਾਹੁੰਦਾ ਖਤਮ ਮੈਂ, ਉਹ ਨਿੱਤ ਪਾਈ ਲੜਾਈ ਰੱਖਦੀ ਸੀ, ਉਹ ਨਿੱਤ ਪਾਈ ਲੜਾਈ ਰੱਖਦੀ ਸੀ। ਰਹਿੰਦਾ ਲੱਗਦਾ ਮੈਨੂੰ ਕਦੇ ਕਲੇਸ਼ ਨਾ ਮੁੱਕਣਾ ਏ। ਉਸ ਰਹਿਣਾ ਸਦਾ ਹਰੀ ਭਰੀ, ਪਰ ਜਿੰਦ ਮੇਰੀ ਨੇ ਸੁੱਕਣਾ ਏ, ਪਰ ਜਿੰਦ ਮੇਰੀ ਨੇ ਸੁੱਕਣਾ ਏ। ਹੁਣ ਤਾਂ ਅਸੀਂ ਪਰਛਾਵਿਆਂ ਤੋਂ ਡਰਦੇ ਡਰਦੇ ਮਰਦੇ ਰਹਿੰਦੇ ਹਾਂ। ਹੁਣ ਤਾਂ ਅਸੀਂ ਪਰਛਾਵਿਆਂ ਤੋਂ ਡਰਦੇ ਡਰਦੇ ਮਰਦੇ ਰਹਿੰਦੇ ਹਾਂ। ਕੀ ਬੀਤੀ ਨਾਲ ਸਦਾ ਸਾਡੇ, ਨਾ ਕਦੇ ਕੁਝ ਕਿਸੇ ਨੂੰ ਕਹਿੰਦੇ ਹਾਂ।